ਕਿ ਪੰਜਾਬੀ ਦਾ ਖਾਣਾ, ਪਾਣਾ ਤੇ ਗਾਣਾ, ਇਹਦੇ ਤੋਂ ਪਤਾ ਲੱਗ ਜਾਂਦਾ ਕਿ ਇਹ ਪੰਜਾਬੀ ਹੈ ਜਾਂ ਇਹਦਾ ਪਿਛੋਕੜ ਪੰਜਾਬ ਦਾ ਹੈ, ਹੈ ਨਾ?
ਹਾਂਜੀ ਹਾਂਜੀ ਪੰਜਾਬੀ ਹੈ ਬਿਲਕੁਲ ਜੀ।
ਤੇ ਤੁਹਾਡਾ ਲਿਬਾਸ, ਤੁਸੀਂ ਕਿਵੇਂ ਹੁਣ ਤੁਸੀਂ ਇੰਨੀ ਖੂਬਸੂਰਤ ਸੂਹਾ ਸੂਹਾ ਚੀਰਾ ਬੰਨਿਆ ਹੋਇਆ ਹੈ ਨਾ, ਤੇ ਦਸਤਾਰ ਸਜਾਣੀ ਵੀ ਅੱਜ ਕੱਲ੍ਹ ਇਹ ਵੀ ਇੱਕ ਰਿਵਾਈਵਲ ਹੋ ਰਿਹਾ।
ਦਸਤਾਰ। ਹਾਂਜੀ।
ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਕਿ ਜਿਹੜੇ ਜਿਹੜੇ ਯੰਗਸਟਰਸ ਜਿਹੜਾ ਜੋ ਵੀ ਵਰਲਡ ਪਲੈਟਫਾਰਮਸ 'ਤੇ ਅੱਜ ਕੱਲ੍ਹ ਪਰਫੋਰਮ ਕਰ ਰਹੇ ਨੇ, ਤੇ ਉਹ ਦਸਤਾਰ ਸਜਾ ਕੇ ਤੇ ਲੋਕਾਂ ਦੇ ਵਿੱਚ you know ਆਪਣੇ ਮਿਊਜ਼ਿਕ ਨੂੰ ਪ੍ਰੈਜ਼ੈਂਟ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ। ਹਾਂਜੀ। ਹੂੰ। ਮਿਊਜ਼ਿਕ ਨੂੰ ਪ੍ਰੈਜ਼ੈਂਟ ਕਰ ਰਹੇ ਆ ਪੰਜਾਬੀਅਤ ਨੂੰ, ਪੰਜਾਬ ਨੂੰ ਆਪਣੀ।
ਬਿਲਕੁਲ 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 ਬਿਲਕੁਲ। ਉਹ ਉਹ ਇੱਕ ਬਹੁਤ ਹੀ ਖੂਬਸੂਰਤ ਮੈਸੇਜ ਜਿਹੜਾ ਹੈ ਉਹ ਦੁਨੀਆ ਨੂੰ ਦੇ ਰਹੇ ਨੇ।
ਹਾਂਜੀ।
ਉਹ ਸਾਰੀ ਜਿਹੜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈਗੀ ਹੈ, ਉਸ ਚੀਜ਼ ਨੂੰ ਆਪਣੇ ਆਪਣੇ ਨਾਲ ਰੱਖ ਕੇ ਉਸ ਅਗੇਨ ਉਸ ਮੀਰੀ ਪੀਰੀ ਦੇ ਕਨਸੈਪਟ ਨੂੰ ਉਹਦੇ 'ਤੇ ਆਪ ਅਮਲ ਵੀ ਕਰ ਰਹੇ ਨੇ, ਹੈ ਨਾ?
ਹਾਂਜੀ। ਹੂੰ। ਕਰ ਰਹੇ ਨੇ, ਕਰਕੇ ਦੁਨੀਆ ਦੇ ਸਾਹਮਣੇ ਪੂਰੇ ਵਰਲਡ ਦੇ ਪਲੇਟਫਾਰਮ ਦੇ ਉੱਤੇ ਸ਼ੇਅਰ ਕਰ ਰਹੇ ਨੇ।
ਸਿਰਫ ਬਿਲਕੁਲ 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 ਬਿਲਕੁਲ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਵੀ ਇਹੀ ਫਿਲਾਸਫੀ ਜਿਹੜੀ ਹੈ, ਉਹ ਇਹੀ ਸਮਝਣ ਦੀ ਲੋੜ ਹੈ ਕਿ ਅਸੀਂ ਅਸੀਂ ਸੰਸਾਰਿਕ ਜੀਵਨ ਵੀ ਜੀਣਾ ਹੈ, ਪਰ ਅਸੀਂ ਫਕੀਰੀ ਨੂੰ ਵੀ ਆਪਣੇ ਨਾਲ, ਆਪਣੇ ਦਿਲ ਦੇ ਵਿੱਚ ਫਕੀਰੀ ਰੱਖਣੀ ਹੈ।
ਹਾਂਜੀ। ਹਾਂਜੀ। ਨਾਲ ਰੱਖਣਾ। ਹਾਂਜੀ।